ਅੱਜ ਸਾਨੂੰ ਸੰਵਿਧਾਨ ਬਚਾਉਣ ਦੀ ਲੋੜ ਹੈ, ਜੇਕਰ ਸੰਵਿਧਾਨ ਨਾ ਬਚਾਇਆ ਤਾਂ ਬਹੁਤ ਮਾੜਾ ਨਤੀਜਾ ਆਵੇਗਾ। ਜਾਂ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਰਾਜਾ ਵੜਿੰਗ Ludhiana ਦੇ ਐਮਪੀ ਵੱਲੋਂ ਕੀਤਾ ਗਿਆ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਕੀਤਾ। ਨਾਭਾ ਵਿਖੇ ਕਾਂਗਰਸ ਪਾਰਟੀ ਵੱਲੋਂ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਹੇਠ ਸੰਵਿਧਾਨ ਬਚਾਓ ਇੱਕ ਵੱਡੀ ਰੈਲੀ ਕੱਢੀ ਜਾਂਦੀ ਹੈ, ਜਿਸ ਵਿੱਚ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ, ਪਟਿਆਲਾ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ, ਸਾਬਕਾ ਖੇਤੀਬਾੜੀ ਮੰਤਰੀ ਕਾਕਾ ਰਣਦੀਪ ਸਿੰਘ, ਇਸ ਤੋਂ ਇਲਾਵਾ ਸਾਬਕਾ ਵਿਧਾਇਕਾਂ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਜਿੱਥੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ, ਉੱਥੇ ਉਹਨਾਂ ਸੰਵਿਧਾਨ ਤੇ ਵੀ ਚਰਚਾ ਕੀਤੀ। ਉਹਨਾਂ ਕਿਹਾ ਕਿ ਸੰਵਿਧਾਨ ਬਚਾਉਣ ਦੀ ਅੱਜ ਲੋੜ ਹੈ। ਉਹਨਾਂ Ludhiana ਜਿਮਨੀ ਚੋਣਾਂ ਤੇ ਕਿਹਾ ਕਿ ਕਾਂਗਰਸ ਪਾਰਟੀ ਇਹ ਜਿਮਨੀ ਚੋਣ ਕਾਂਗਰਸ ਪਾਰਟੀ ਦੀ ਝੋਲੀ ਇਸ ਨੂੰ ਜਿੱਤ ਕੇ ਪਾਏਗੀ। ਸਾਬਕਾ ਮੰਤਰੀ ਧਰਮਸੋਤ ਤੇ ਬੋਲਦਿਆਂ ਉਹਨਾਂ ਕਿਹਾ ਕਿ ਮੌਜੂਦਾ ਸਰਕਾਰ ਵੱਲੋਂ ਇਹਨਾਂ ਨੂੰ ਝੂਠਾ ਫਸਾਇਆ ਗਿਆ। ਉਹਨਾਂ ਇਹ ਵੀ ਕਿਹਾ ਕਿ ਇਸ ਦੇ ਨਾਲ ਨਾਭਾ ਦੇ ਲੋਕ ਚੱਟਾਨ ਵਾਂਗੂ ਖੜੇ ਨੇ।
ਜੀ ਕਿ ਅਸੀਂ ਸੰਵਿਧਾਨ ਬਚਾਓ ਇਸ ਸਭਾਵਾਂ ਪੂਰੇ ਦੇਸ਼ ਭਰ ਵਿੱਚ ਕਰ ਰਹੇ ਹਾਂ। ਉਸੇ ਤਰ੍ਹਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਸਭਾਵਾਂ ਹੋ ਰਹੀਆਂ ਔਰ ਅੱਜ ਮੈਂ ਸਵੇਰ ਮਲੇਰਕੋਟਲਾ ਤੇ ਹੁਣ ਇੱਥੇ ਨਾਭਾ ਆਇਆ ਸੀ। ਜਿਸ ਪ੍ਰਕਾਰ ਦਾ ਉਤਸ਼ਾਹ ਉਮੀਦ ਤੋਂ ਪਰੇ ਕਿ ਡੇਢ ਸਾਲ ਇੱਥੋਂ ਦਾ ਜਿਹੜਾ ਲੀਡਰ ਸਾਧੂ ਸਿੰਘ ਜੀ ਨੂੰ ਨਾਲ ਜੋ ਤਸੱਦਦ ਉਹਨਾਂ ਨੂੰ ਝੱਲਣਾ ਪਿਆ ਸਰਕਾਰ ਵੱਲੋਂ, ਇਸ ਦੇ ਬਾਵਜੂਦ ਵੀ ਜਿਹੜਾ ਨਾਭੇ ਦਾ ਵਰਕਰ ਹੈ ਚਟਾਨ ਵਾਂਗ ਕਾਂਗਰਸ ਪਾਰਟੀ ਦੇ ਨਾਲ ਤੇ ਉਹਨਾਂ ਨਾਲ ਖੜਾ ਮੈਨੂੰ ਇੱਥੇ ਮਿਲਿਆ ਔਰ ਮੈਨੂੰ ਲੱਗਦਾ ਪੂਰਨ ਮੈਨੂੰ ਉਮੀਦ ਹੈ ਜਿਸ ਪ੍ਰਕਾਰ ਦਾ ਉਤਸ਼ਾਹ ਸੀ ਔਰ ਜਿਸ ਪ੍ਰਕਾਰ ਲੋਕਾਂ ਨੇ ਤਵੱਜੋ ਦੇ ਨਾਲ ਸਾਡੀਆਂ ਗੱਲਾਂ ਬਾਤਾਂ ਸੁਣੀਆਂ, ਇਸ ਤਰ੍ਹਾਂ ਜਾਪ ਰਿਹਾ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਨਾਭੇ 'ਚ ਕਾਂਗਰਸ ਪਾਰਟੀ ਦਾ ਬਹੁਤ ਜ਼ਿਆਦਾ ਚੰਗਾ ਹੋਏਗਾ। ਦੇਖੋ ਗੱਲ ਇਹ ਹੈ, ਕਾਂਗਰਸ ਪਾਰਟੀ ਕਾਫੀ ਦਿਨਾਂ ਤੋਂ ਉੱਥੇ ਆਪਦੀਆਂ ਤਿਆਰੀਆਂ ਜੁਟੀ ਵੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿਹੜੀ ਹੈ ਜਿਮਨੀ ਚੋਣ ਜਿਹੜੀ ਇਹ ਜਿੱਤ ਲਏਗੀ।
ਬਿਲਕੁਲ, ਨਾਭਾ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਵੀ ਆਉਂਦੇ ਨੇ, ਸਾਬਕਾ ਮੁੱਖ ਮੰਤਰੀ ਵੀ ਆਉਂਦੇ ਨੇ।
ਤੇ ਸਾਧੂ ਸਿੰਘ ਧਰਮਸੋਤ ਦੇ ਜ਼ਿਆਦਾ ਹੋ ਜਾਂਦਾ। ਇਸ ਤੋਂ ਅੰਦਾਜ਼ਾ ਲਾ ਲਓ ਕਿ ਲੋਕਾਂ ਨੂੰ ਇਹ ਗੱਲ ਦੀ ਸਮਝ ਆ ਗਈ ਕਿ ਇਹ ਝੂਠੇ ਲੋਕ ਹੈ, ਇਹ ਮਸ਼ਹੂਰੀਆਂ ਵਾਲੇ ਲੋਕ ਹੈ, ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈ। ਜਿਸ ਪ੍ਰਕਾਰ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ, ਤੁਸੀਂ ਵੇਖੋ ਨਾ, ਦਿੱਲੀ ਸੂਬੇ ਤੋਂ ਲਿਆ ਕੇ ਬਾਹਰੋਂ ਲਿਆ ਕੇ ਇੱਥੇ ਦੇ ਚੇਅਰਮੈਨ ਲਾ ਦਿੱਤੇ ਜਾ ਰਹੇ ਹੈ। ਸੋ ਅੱਜ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੈ, ਕੇਵਲ ਸਮੇਂ ਦਾ ਇੰਤਜ਼ਾਰ ਕਰ ਰਹੇ ਅੱਜ ਪੰਜਾਬ ਦੇ ਲੋਕ।
ਯੁੱਧ ਨਸ਼ਿਆਂ ਵਿਰੁੱਧ,
ਦੋ ਹਜ਼ਾਰ ਸਤਾਈ ਚ ਸਿੰਗਲ ਡਿਜਿਟ ਵੀ ਟੱਪੇਗੀ ਨਹੀਂ ਆਮ ਆਦਮੀ ਪਾਰਟੀ, ਸਿੰਗਲ ਡਿਜਿਟ।
ਯੁੱਧ ਨਸ਼ਿਆਂ।
ਔਰ ਅੱਜ ਸੰਵਿਧਾਨ ਦੀ ਜਿਹੜੀ ਬਚਾਉਣ ਦੀ ਰੈਲੀ ਹੋਈ ਹੈ, ਪੂਰੇ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਵੱਲੋਂ, ਖੜਗੇ ਜੀ ਵੱਲੋਂ, ਰਾਹੁਲ ਗਾਂਧੀ ਜੀ ਵੱਲੋਂ, ਸਾਰੇ ਇੱਕ ਤੇ ਰਾਜਾ ਵੜਿੰਗ ਜੀ, ਬਾਜਵਾ ਜੀ ਜਾ ਕੇ ਸੰਵਿਧਾਨ ਬਚਾਓ ਰੈਲੀਆਂ ਕਰ ਰਹੇ ਨੇ ਔਰ ਇਹ ਅੱਜ ਜ਼ਰੂਰਤ ਹੈ, ਕਿਉਂਕਿ ਸੰਵਿਧਾਨ 'ਚ ਜੋ ਛੇੜਛਾੜ ਬੀਜੇਪੀ ਕਰਨਾ ਚਾਹੁੰਦੀ ਆ, ਉਹਨੂੰ ਕਾਂਗਰਸ ਕਦੇ ਬਰਦਾਸ਼ਤ ਨਹੀਂ ਕਰਦੀ।
ਰੈਲੀਆਂ ਪੰਜਾਬ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਹੁਕਮਾਂ ਦੇ ਨਾਲ ਚੱਲ ਰਹੀ ਹੈ ਤੇ ਅੱਜ ਉਹਨਾਂ ਨੇ ਸੰਬੋਧਨ ਕੀਤਾ ਤੇ ਜਿਹੜਾ ਸੰਵਿਧਾਨ ਬਚਾਓ ਰੈਲੀ ਆ, ਉਹਦੇ ਵਿੱਚ ਅੱਜ ਬਹੁਤ ਨਾਭੇ ਦੇ ਵਿੱਚ ਜਿਹੜੇ ਕਾਂਗਰਸ ਦੇ ਵਰਕਰ ਨੇ ਪੂਰੇ ਵੱਧ ਤੋਂ ਵੱਧ ਦੇਖੋ ਤੁਹਾਡੇ ਸਾਹਮਣੇ ਸ਼ਾਮਲ ਹੋਏ ਨੇ।
ਤੇ ਸੰਵਿਧਾਨ ਨੂੰ ਸਮੇਂ ਦੀ ਨਜ਼ਾਕਤ ਨੂੰ ਮੁਖੀ ਰੱਖਦੇ ਹੋਏ ਅੱਜ ਬਚਾਉਣ ਦੀ ਲੋੜ ਹੈ, ਜਿਸ ਕਰਕੇ ਖੜਗੇ ਸਾਹਿਬ ਤੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਉਹਨਾਂ ਨੇ ਆਦੇਸ਼ ਦਿੱਤਾ ਕਿ ਸਾਡੇ ਦੇਸ਼ ਨੂੰ ਕਿਤੇ ਨਾ ਕਿਤੇ ਸਾਡੇ ਸੰਵਿਧਾਨ ਨੂੰ ਠੇਸ ਪਹੁੰਚਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਔਰ ਉਹਨੂੰ ਅੱਜ ਬਚਾਉਣ ਲਈ ਅੱਜ ਲੋੜ ਨੂੰ ਮੁਖੀ ਰੱਖਦੇ ਹੋਏ ਸਾਡੀ ਸ਼ਹਾਦਤਾਂ ਜਿਹੜੀ ਦੇਸ਼ ਦੀ ਆਜ਼ਾਦੀ 'ਚ ਲੋਕਾਂ ਨੇ ਦਿੱਤੀਆਂ ਹਨ, ਉਹਨਾਂ ਨੂੰ ਸ਼ਹਾਦਤਾਂ ਨੂੰ ਬਕਾਇਦਾ ਬਰਕਰਾਰ ਰੱਖਣ ਲਈ ਸਾਡੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ ਇਹ ਸਮਾਗਮ ਨਾਭੇ ਹਲਕੇ 'ਚ ਰਚਾਇਆ ਜਾ ਰਿਹਾ।
ਦੇਖੋ, ਸੰਵਿਧਾਨ ਬਚਾਓ ਰੈਲੀ ਸਾਡੇ ਕੇਂਦਰੀ ਜੋ ਸਾਡੀ ਲੀਡਰਸ਼ਿਪ ਹੈ, ਉਹਦੇ ਵੱਲੋਂ ਸਾਰੇ ਹਿੰਦੁਸਤਾਨ 'ਚ ਲੋਕਾਂ ਨੂੰ ਇਸ ਗੱਲ ਤੇ ਆਗਾਹ ਕਰਨ ਵਾਸਤੇ ਔਰ ਇਸ ਗੱਲ ਤੇ ਜਥੇਬੰਦ ਕਰਨ ਵਾਸਤੇ ਕਿ ਦੇਸ਼ ਦੇ ਜਿਹੜਾ ਬੁਨਿਆਦੀ ਸਟਰਕਚਰ ਹੈਗਾ, ਸਾਡਾ ਸੰਵਿਧਾਨ ਜੋ ਦਿੰਦਾ ਹੈਗਾ, ਉਹਨੂੰ ਖਤਰਾ ਖੜਾ ਹੋ ਗਿਆ। ਜਿੰਨੀਆਂ ਸੰਵਿਧਾਨਕ ਸੰਸਥਾਵਾਂ ਹੈਗੀਆਂ, ਜਿਹੜੀਆਂ ਜਮਹੂਰੀਅਤ ਦੀ ਰਾਖੀ ਵਾਸਤੇ ਸਾਡੇ ਸੰਵਿਧਾਨ ਘਾੜਿਆਂ ਨੇ ਬਣਾਈਆਂ ਸੀਗੀਆਂ, ਚਾਹੇ ਉਹ ਈਡੀ ਹੈ, ਚਾਹੇ ਉਹ ਸੀਬੀਆਈ ਹੈ, ਚਾਹੇ ਉਹ ਮੀਡੀਆ ਹੈ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ, ਚਾਹੇ ਉਹ ਕੈਗ ਹੈਗੀਆਂ, ਸਾਰੇ ਦੇ ਭਾਜਪਾ ਨੇ ਕਬਜ਼ਾ ਕਰ ਲਿਆ। ਸਾਰੀਆਂ ਉਹਦੀਆਂ ਜੇਬੀ ਜਥੇਬੰਦੀਆਂ ਬਣ ਗਈਆਂ ਹੈਗੀਆਂ। ਸੋ ਉਹਨਾਂ ਤੋਂ ਮੁਲਕ ਨੂੰ ਆਜ਼ਾਦ ਕਰਾਉਣਾ ਔਰ ਸਰਕਾਰ ਦੇ ਜਿਹੜੀ ਇਹ ਜਿਹੜੇ ਸੰਵਿਧਾਨ ਨੂੰ ਕੁਚਲਣ ਦੇ ਜਿਹੜੇ ਜਿਵੇਂ ਚਾਰ ਸੌ ਚਾਰ ਸੌ ਪਾਰ ਤੋਂ ਨਾਅਰੇ ਨਾਲ ਵੀ ਸੰਵਿਧਾਨ ਹੀ ਬਦਲ ਦੇਣਾ ਹੈਗਾ, ਜੋ ਕੋਸ਼ਿਸ਼ਾਂ ਉਹ ਕਰ ਰਹੇ ਨੇ। ਔਰ ਜਿਸ ਤਰ੍ਹਾਂ ਹੁਣ ਸੁਪਰੀਮ ਕੋਰਟ ਨੂੰ ਪੈਣ ਲੱਗ ਪਏ ਨੇ, ਜਿਸ ਤਰ੍ਹਾਂ ਰਾਸ਼ਟਰਪਤੀ ਮੁਰਮੂ ਨੂੰ ਉਕਸਾ ਕੇ ਉਹਨਾਂ ਨੂੰ ਸੁਪਰੀਮ ਕੋਰਟ ਨੂੰ ਸਵਾਲ ਖੜੇ ਕਰਨ ਲੱਗ ਪਏ ਨੇ, ਇਹ ਸਾਰੇ ਤੋਂ ਪਤਾ ਲੱਗਦਾ ਕਿ ਸੰਵਿਧਾਨ ਦੀ ਜੋ ਮੂਲ ਭਾਵਨਾ ਹੈਗੀ ਹੈ, ਜੁਡੀਸ਼ਰੀ, ਐਗਜ਼ੈਕਟਿਵ ਤੇ ਜਿਹੜੀ ਨਿਆਂਪਾਲਿਕਾ ਹੈਗੀ ਹੈ ਤੇ ਜਿਹੜੀ ਵਿਧਾਨ ਪਾਲਿਕਾ ਹੈਗੀ ਹੈ, ਉਹਨਾਂ ਤਿੰਨਾਂ ਵਿੰਗਾਂ ਦੀ ਇੱਕ ਪਾਸੇ ਐਮ ਐਲ ਏ ਐਮ ਪੀ ਖਰੀਦ ਕੇ ਸਰਕਾਰਾਂ ਤੋੜਨੀਆਂ, ਮੀਡੀਆ ਦਾ ਗਲਾ ਘੁੱਟਣਾ ਹੈਗਾ ਹੈ ਤੇ ਜਿਹੜੀ ਬਿਊਰੋਕ੍ਰੇਸੀ ਹੈ ਉਹ ਸਾਰੀ ਆਪਣੇ ਮਤਲਬ ਆਪਣੇ ਹੱਕ 'ਚ ਭੁਗਤਾਣੀ ਹੈਗੀ ਹੈ। ਸੋ ਸੰਵਿਧਾਨ ਦੇ ਤਿੰਨਾਂ ਅੰਗਾਂ ਨੂੰ ਬਹੁਤ ਨੁਕਸਾਨ ਪਹੁੰਚਾਇਆ ਜਾ।
ਨਾਭੇ ਤੋਂ ਸੁਖਚੈਨ ਦੀ ਰਿਪੋਰਟ।